Welcome to my vlog. ਹਾਂ ਵੀ ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਆ ਜੀ ਆਪਣੇ ਵਲੌਗ ਦਾ 50 ਦਿਨ, 50 ਪੂਰੀ ਹੋ ਗਈ ਜੀ ਆਪਣੀ। ਇਸ ਖੁਸ਼ੀ 'ਚ ਜਸ਼ਨ ਮਨਾਏ ਜਾਣਗੇ, ਕੇਕ ਕੱਟੇ ਜਾਣਗੇ। ਤਾਂ ਰੈਂਬੋ ਜੀ, ਮੈਂ ਨਾ ਰੋਜ਼ ਤੋੜ ਦਿੰਦਾ ਅਨਾਰ ਦੇ ਜਿਹੜੇ ਹੈਗੇ ਨੇ ਲੱਗੇ ਹੋਏ। ਊਂ ਤਾਂ ਪੱਕੇ ਪਏ ਨੇ, ਵਿੱਚੋਂ ਤਾਂ ਲਾਲ ਨੇ ਜਮਾਂ। ਵਿੱਚੋਂ ਤਾਂ ਚੈੱਕ ਕਰੋ, ਜਮਾਂ ਐ ਨੇ ਨਾਭੀ ਨਾਭੀ। ਰੋਜ਼ ਤੋੜ ਦਿੰਦਾ ਭੈਣ ਨਾਲ ਖੇਡਦਾ ਖੇਡਦਾ। ਇਹ ਤੋੜ ਹੀ ਲੈਣੇ ਅੱਜ ਜਿਹੜੇ ਹੈਗੇ ਨੇ। ਰੈਂਬੋ ਦੇ ਕੰਮ ਦੇਖੋ ਜੀ। ਲਾਈਟ ਚੱਲੀ ਜਾਂਦੀ ਹੈ ਮਿੱਤਰੋ। ਇਹ ਆਪਣਾ ਅੱਡ ਟ੍ਰਾਂਸਫਾਰਮਰ ਆ ਨਾ, ਉਹ ਦੂਜੇ ਟ੍ਰਾਂਸਫਾਰਮਰ ਵਾਲੀਆਂ ਤਾਂ ਖਤਮ ਹੀ ਹੋ ਗਈਆਂ ਜਦੋਂ ਟ੍ਰਾਂਸਫਾਰਮਰ ਮੱਚ ਗਿਆ। ਤੇ ਆਪਾਂ ਆਪਣਾ ਅੱਡ ਧਰਾਇਆ ਸੀ, ਇਹ ਲਾਈਟ ਚੱਲੀ ਜਾ ਰਹੀ ਹੈ। ਆਹ ਹਾਈਡਰਾ ਜਿਹਾ ਤਾਂ ਦੋਸਤੋ ਰਾਤ ਇੱਥੇ ਹੀ ਖੜਾ ਗਏ ਸੀ, ਅੱਜ ਆ ਜਾਣਗੇ ਸਵੇਰੇ। ਅੱਜ ਲਾਉਣਾ ਨਾ ਦੂਜਾ ਟ੍ਰਾਂਸਫਾਰਮਰ ਜਿਹਾ ਲਿਆ ਕੇ। ਕਿਵੇਂ ਵੀਰੇ? ਹੈਲੋ ਕਰ ਦੇ ਵੀਰੇ। ਠੀਕ ਆ ਵੀਰੇ? ਸਾਈਕਲ ਤੇ ਦਾਦੂ ਨਾਲ ਝੂਟੇ ਲੈਣਾ ਫਿਰਦਾ ਵੀਰੇ। ਛਾਨੇ ਪਾਏ ਨੇ ਵੀਰੇ, ਖਾਈ ਥਾਨੇ ਐ ਕਰਕੇ। ਹਾਂ, ਦੇਖੋ ਜੀ, ਛਾਨੇ ਪਾਏ ਨੇ ਸਾਡੇ। ਅੱਗੂ ਅਭੀ ਕੀ ਕਰਦਾ? ਹਾਂ? ਅਭੀ? ਅਭੀ ਦੇ ਲੱਪੜ ਲਾਉਂਦਾ ਫਿਰ ਮਾੜਾ ਜਿਹਾ। ਹਾਂ, ਕਿੰਨੇ ਸੋਹਣੇ ਦਸਤਾਨੇ ਯਾਰ। ਚੱਲ ਲੈ ਲਾ ਝੂਟੇ ਫਿਰ। ਹੋਰ ਫਿਰ ਸਭੀ ਜੀ, ਲੋਟ ਆ ਕੰਮ? ਸੀਪੂ, ਕਿਵੇਂ ਚੱਲਦਾ ਵਿਆਹ?
ਠੀਕ ਆ ਬਾਈ, ਵਧੀਆ ਵਧੀਆ, ਵਿਆਹ ਲੋਟ ਚੱਲੀ ਜਾਂਦਾ ਯਾਰ।
ਕਿੱਦਾਂ ਬਰਾਤ ਹੋਣਾ?
ਬਰਾਤ ਕੱਲ੍ਹ ਨੂੰ ਆ, ਬਸ ਅੱਜ ਸ਼ਗਨ ਸੀ, ਜਾਂਦੇ ਆ।
ਅੱਛਾ।
ਨਹਾ ਧੋ ਕੇ ਤਿਆਰ ਹੋ ਕੇ।
ਬਲੌਗਾਂ ਬਾਰੇ ਕੁਝ ਕਹਿਣਾ ਚਾਹੋਗੇ?
ਵਲੌਗ ਬਾਈ ਬਹੁਤ ਵਧੀਆ ਚੱਲ ਰਹੇ ਨੇ, ਬਹੁਤ ਸੋਹਣੇ।
ਵਧੀਆ ਲੋਟ ਆ ਕੰਮ?
ਵਧੀਆ ਸੋਹਣਾ ਕੰਟੈਂਟ ਹੁੰਦਾ ਇਹੀ ਯਾਰ, ਬੜੇ ਲੋਕ ਦੇਖਦੇ ਨੇ, ਮੈਂ ਤਾਂ ਕਹਿਣਾ ਬਹੁਤ ਵਧੀਆ।
ਹਾਂ।
ਚਲਾ, ਜਿੰਨਾ ਚਲਾਏਗਾ ਉਨਾ ਹੀ ਫਾਇਦਾ ਹੈਗਾ।
ਬਸ ਠੀਕ ਹੈ ਜੀ।
ਬਸ, ਕਿਉਂਕਿ ਵਧੀਆ ਨਾ ਕੰਟੈਂਟ, ਲੋਕਾਂ ਨੂੰ ਤਾਂ ਦੇਖਣ ਨੂੰ ਮਿਲਦੀ ਨਹੀਂ ਸਾਦਗੀ, ਪਿੰਡਾਂ ਦਾ ਅਸਲੀ ਜੀਵਨ, ਗੀਤਾਂ ਗੂਤਾਂ ਵਾਲੇ ਤੈਨੂੰ ਪਤਾ ਹੀ ਹੈ ਕੀ ਕੁਛ ਦਿਖਾਈ ਜਾਂਦੇ ਨੇ।
ਹਾਂ, ਹਾਂ, ਸਹੀ ਗੱਲ।
ਅਸਲੀ ਦਿਖਾਏ, ਵਧੀਆ ਗੱਲ ਹੈ, ਚਲਾ ਲਾ ਤੂੰ।
ਬਸ
ਬਹੁਤ ਸੋਹਣਾ, ਬਹੁਤ ਵਧੀਆ ਚੈਨਲ ਆ। ਮੈਨੂੰ ਮੇਰੇ ਮਿੱਤਰ ਵੀ ਇੱਕ ਅੱਧੇ ਨੇ ਕਿਹਾ ਹੈਗਾ, ਦੇਖਿਆ।
ਹਾਂ।
ਕਹਿੰਦਾ ਆ ਬਾਈ ਉਹੀ ਨੀ ਲੱਗਦਾ, ਮੈਂ ਕਹਿੰਦਾ ਹਾਂ।
ਬਸ thank you ਯਾਰ, thank you. ਫੇਰ ਚੱਲੇ ਜੀ ਕਰਮਨ ਨੂੰ ਸਕੂਲ ਛੱਡਣ। ਕਰੋ ਚੈੱਕ। ਅੱਜ ਨਹੀਂ ਲੰਘੀ ਜੀ, ਇਹਦਾ ਖੜੇ ਨੇ ਜਵਾਕ ਜੇ, ਉਹ ਖੜੇ ਨੇ, ਖੜੇ ਨੇ ਓਏ। ਕਰਾਓ ਚੈੱਕ ਆਪਣੇ ਦਰਸ਼ਕਾਂ ਨੂੰ ਵੀ। ਅੱਜ ਸਾਡਾ ਕਰਮਨ ਲੈ ਕੇ ਆਇਆ ਜੀ ਨਵੀਂ ਰੁਮਾਲ। ਇਹ ਫੇਵਰੇਟ ਕਲਰ ਲੱਗਿਆ ਤੈਨੂੰ? ਸਾਰਿਆਂ ਚੋਂ ਚੁਣ ਕੇ ਲੈਤੀ ਹੋਊ। ਓ ਯਾਰ, ਬੜਾ ਸ਼ੈਤਾਨ ਬੱਚਾ ਜੀ। ਕਿਵੇਂ ਹੋ?
ਵਧੀਆ ਜੀ। ਪਰਨਾ ਭੁੱਲੇ ਯਾਰ ਕਾਹਦੇ।
ਪਰਨਾ ਭੁੱਲੇ ਫਿਰ ਹਾਲੇ ਕਿਹੜਾ ਦੂਰ ਆਏ ਹੋ ਜੀ ਤੁਸੀਂ?
ਲਿਆ ਦੇ ਫੜ ਕੇ ਪ੍ਰੀਤ, ਭੱਜ ਕੇ। ਹਾਂ। ਚੜਾ ਦੇ।
ਆ ਸਭੀ ਨੂੰ ਕਹਦੇ। ਆ ਦੇ ਆ, ਹੁਣ ਫੜ ਲਿਓ। ਭਾਵੇਂ ਦਾ ਯਾਰ, ਉਹਦੇ ਕੁਛ ਵੀ ਨਹੀਂ ਲੈਤਾ ਤੂੰ, ਟੋਪੀਆਂ, ਲੋਈਆਂ।
ਇਹਦੀ ਲੋਈ ਆ, ਉਹ ਮੂਹਰੇ ਅੜਦੀ, ਮੈਂ ਫੜ ਕੇ ਪੁੱਛ ਲੈਂਦਾ।
ਬਸ ਫਿਰ ਠੀਕ ਆ, ਚੰਗਾ ਫਿਰ ਤੀ ਆਪਾਂ ਛੱਡਦੇ ਹੈਗੇ।
ਆਪਾਂ 11 ਕੁ ਵਜੇ ਛੱਡ ਦਿਆਂਗੇ, ਠੀਕ ਹੈ? ਕਰਿਆ ਕੰਮ ਤੂੰ, ਲਾਇਆ ਜੋਤ ਜੂਤ ਜਿਹੜੀ ਲਾ ਕੇ ਆਉਣੀ ਆ। ਇੱਥੇ ਤਾਂ ਹੀ ਦੋ ਬੋਰੀਆਂ ਸੱਟੀਆਂ ਰੇਹ ਦੀਆਂ। ਦੋਸਤੋ, ਮੇਥੇ ਦੀ ਭੁਰਜੀ ਅੱਜ ਆਪਣੇ, ਮੇਥੇ ਦੀ ਭੁਰਜੀ ਨਾਲ ਰੋਟੀਆਂ ਨਾਲ ਲੱਸੀ। ਲੱਸੀ 'ਚ ਦੇਖੋ ਜੀ, ਮਸਾਲਾ ਆਪਦਾ ਘਰੀ ਤਿਆਰ ਕਰਿਆ ਰਗੜ ਕੇ ਸਾਰੀਆਂ ਚੀਜ਼ਾਂ ਜੀਆਂ। ਬੜਾ ਟੇਸਟੀ ਬਣਿਆ ਹੋਇਆ। ਅੱਜ ਰੇਹ ਵੀ ਸੱਟਣਾ ਮਿੱਤਰੋ, ਪਿਰਤੀ ਨੂੰ ਕਿਹਾ ਹੋਇਆ, ਉਹ ਕਹਿੰਦਾ ਮੈਨੂੰ ਕੰਮ ਜਾ, ਕਹਿੰਦਾ ਮਾੜਾ ਜਿਹਾ, ਫਿਰ ਸੱਟਦੇ ਆ ਉਹਨੂੰ ਲਾ ਕੇ ਨਾਲ ਸੱਟਾਂਗੇ ਜੀ ਰੇਹ ਯੂਰੀਆ। ਹੁਣ ਆਏ ਜੀ ਆਪਾਂ ਕੱਖ ਵੱਢਣ ਜਵੀ ਜੀ। ਫਿਰ ਪਿਰਤੀ ਆ ਗਿਆ ਜੀ, ਪਿਰਤੀ ਕਹਿੰਦਾ ਪਹਿਲਾਂ ਰੇਹ ਸੱਟ ਦਿੰਦੇ ਆ, ਕੱਖ ਬਾਅਦ ਚ ਵੱਢ ਲਈਂ ਕਹਿੰਦਾ। ਮੈਂ ਕਿਹਾ ਠੀਕ ਆ ਯਾਰ। ਫਿਰ ਮਾਰੀ ਲਈ ਜੀ ਫਿਰ ਦਾਤੀ ਆਪਾਂ ਵਗਾ ਕੇ, ਮੈਂ ਕਿਹਾ ਪਹਿਲਾਂ ਕੱਖ ਹੀ ਵੱਢ ਲੈਂਦੇ ਆ, ਆਹ ਰੇਹ ਸੱਟ ਲੈਂਦੇ ਆ। ਸਿਰ ਤੇ ਆ ਜੀ ਬੋਰੀ, ਕਰੋ ਚੈੱਕ ਮਿੱਤਰੋ। ਸਿੱਟਤੀ। ਫਿਰ ਚੱਕੀ ਜੀ ਦੂਜੀ ਬੋਰੀ। ਦੇਖੋ ਜੀ, ਕਰਦ ਤੋਂ ਬਿਨਾਂ ਵੀ ਖੋਲ ਦਈਦੀਆਂ ਨੇ ਬੋਰੀਆਂ, ਜਦੋਂ ਆਪਦੀ ਆਈ ਤੇ ਆ ਜੀ ਬਿਨਾਂ ਕਰਦ ਤੋਂ ਜੀ। ਠੀਕਰੀ ਜੀ ਨਾਲ ਹੀ ਡੰਗਾ ਲਾ ਲਿਆ, ਖੋਲ ਲਈ ਬੋਰੀ। ਭਰੋ ਜੀ ਝੋਲੇ, ਝੋਲੇ ਭਰ ਲਓ। ਸ਼ੌਂਕ ਨਾਲ ਹੀ ਕਰਦੇ ਆ ਕੰਮ ਅਸੀਂ, ਬਿਨਾਂ ਸ਼ੌਂਕ ਤੋਂ ਤਾਂ ਹੁੰਦਾ ਹੀ ਨਹੀਂ ਕੁਛ। ਰੇਹ ਦੇਖੋ ਕਿਵੇਂ ਭੋਰਾ ਨਹੀਂ ਜੰਮਿਆ, ਐਂ ਆਉਂਦਾ। ਤਾਜ਼ਾ ਹੀ ਲਿਆਂਦਾ ਸੀ ਨਾ ਉਦੋਂ, ਤੁਹਾਨੂੰ ਪਤਾ ਹੀ ਆ, ਬਲੌਗ 'ਚ ਦੇਖੇ ਵੀ ਤੁਸੀਂ। ਲੈ ਕੇ ਰੱਬ ਦਾ ਨਾਂ ਜੀ। ਕਿੱਥੋਂ ਚੱਲੇਗਾ? ਉਧਰ ਪਰਲੀ ਵੱਟ ਤੋਂ ਜਮਾ। ਕਰਤੀ ਜੀ ਸ਼ੁਰੂਆਤ ਫਿਰ ਰੇਹ ਸੱਟਣ ਦੀ। ਮੈਂ ਤੇ ਪਰਤੀ ਚੱਲ ਪਏ। ਵਾਹਣ ਗਿੱਲਾ ਸੀ ਥੋੜ੍ਹਾ ਜਿਹਾ, ਪੈਰ ਖੁੱਭਦੇ ਸੀ। ਜਿਹੜਾ ਡੁੱਲ ਗਿਆ ਸੀ ਬਈ, ਉਹ ਤਾਂ ਮੁੱਠੀਆਂ ਭਰ ਕੇ ਆਪਾਂ ਐਂ ਸਿੱਟਤਾ ਸੀ ਵਾਹਣ 'ਚ, ਐਂ ਮਾਰਿਆ ਉਹ ਤਾਂ। ਇੱਕ ਬੋਰੀ ਤਾਂ ਸਿੱਟਤੀ ਬਾਈ, ਉਹ ਸਿੱਟੀ ਜਾਂਦਾ ਪਰਤੀ ਕੁਛ। ਆਪਾਂ ਖੋਲਦੇ ਨੇ, ਆਪਾਂ ਤਾਂ ਇੱਕ ਕਰਦ ਚੱਕਣੀ ਪੈਂਦੀ ਨਾ ਫਿਰ, ਆਪਾਂ ਨਹੀਂ ਪਰਤੀ ਵਾਂਗੂ ਉਹ ਰੋੜੇ ਜਿਹੇ ਨਾਲ ਖੋਲ ਸਕਦੇ। ਸਪਰੇਅ ਵਾਲੇ ਨੇ ਵੀ ਆਉਣਾ ਅੱਜ ਯਾਰ। ਹਾਏ ਚੈੱਕ ਰਹਿ ਗਿਆ ਬਸ, ਇੱਕ ਝੋਲਾ ਤੂੰ ਸਿੱਟਿਆ ਹੀ ਨੇ, ਮੈਂ ਬੋਰੀ ਚਕਾ ਦੀ, ਮੈਂ ਬੋਰੀ ਸਿੱਟ ਆਊਂ। ਆਹ ਬੋਰੀ ਦਰਸ਼ਕੋ ਲੈ ਕੇ ਜਾਂਦੇ ਆਪਾਂ ਰਾਜੂ ਵਾਲੀ ਮੋਟਰ ਤੇ ਜੀ, ਰਾਜੂ ਵਾਲੀ ਮੋਟਰ ਤੇ। ਆਹ ਲਿਆਂਦੀ ਮਿੱਤਰੋ ਰਾਜੂ ਵਾਲੀ ਮੋਟਰ ਤੇ, ਦੇਖੋ ਕਰੋ ਚੈੱਕ, ਰਾਜੂ ਵਾਲੀ ਮੋਟਰ ਹੀ ਆ ਨਾ, ਇੱਥੇ ਲਿਆਂਦੀ ਹੈ ਬੋਰੀ। ਉਧਰ ਹਾਂ, ਭੈੜਾ ਬੰਦਾ ਯਾਰ ਤੂੰ ਪਰਤੀ। ਉਹਦਾ ਨਿਬੇੜਤਾ ਜੀ ਮਿੱਤਰੋ, ਫਿਰ ਹੁਣ ਆ ਰਾਜੂ ਵਾਲੀ ਤੇ ਰਹਿ ਗਿਆ, ਇਹ ਚ ਸਿੱਟਣੀ ਆ ਡੂਢ ਬੋਰੀ ਬਾਈ। ਇੱਕ ਬੋਰੀ ਪਰਤੀ ਲਈ ਆ ਜੀ, ਅੱਧੀ ਅੱਧੀ ਆਪਾਂ ਇੱਕ ਆ ਪਾ ਲਈ ਬਸ, ਚਲੋ।
ਆਹ ਤਾਂ ਯਾਰ ਉਹਦੇ ਨਾਲੋਂ ਵੀ ਜ਼ਿਆਦਾ ਗਿੱਲਾ ਸੀ, ਇਹ ਤਾਂ ਬਾਹਲਾ ਹੀ ਪੈਰ ਖੁੱਭਦਾ ਸੀ। ਫਿਰ ਸਪਰੇਅ ਵਾਲੇ ਨੂੰ ਵੀ ਬੰਦ ਕਰਿਆ ਵੀ ਬਾਈ ਰਹਿਣ ਦੇ, ਦੋ ਕੁ ਦਿਨਾਂ ਨੂੰ ਆ ਜੀਂ ਵੀ ਵਾਹਣ ਗਿੱਲਾ ਬਾਹਲਾ। ਉਹ ਕਹਿੰਦਾ ਠੀਕ ਹੈ। ਨਹੀਂ ਸਪਰੇਅ ਵਾਲੇ ਨੇ ਆਉਣਾ ਸੀ ਅੱਜ, ਇਹ ਤੇ ਕਰਾਉਣੀ ਆ ਸੁੰਡੀ ਵਾਲੀ, ਇਹ 'ਚ ਵੀ ਆ ਸੁੰਡੀ। ਮੈਂ ਕਿਹਾ ਛੱਡਤਾ ਮਿੱਤਰੋ ਰੇਹ, ਫਿਰ ਖਾਲੀ ਬੋਰੀ ਚੱਕ ਲਿਆਂਦੀ। ਰੱਤੀ ਨੇ ਆਪਣਾ ਰੇਹ ਨਾਲ ਸਟਾਇਆ, ਪਿਰਤੀ ਦਾ ਦਿਲੋਂ ਧੰਨਵਾਦੀ ਆ, ਧੰਨਵਾਦ ਕਰਦੇ ਆ ਪਿਰਤੀ ਤੇਰਾ। ਆਏ ਹਾਏ ਓਏ, ਆਓ ਕੀ ਖੜਕਾ ਜਿਹਾ ਕਰੀ ਜਾਣਾ। ਜੱਗੂ ਤੇ ਰੁਲਦੂ ਚਾਚਾ ਲੈ ਕੇ ਆਏ ਨੇ ਜੀ। ਲਿਆਂਦਾ ਜੀ ਨਵਾਂ ਟਰਾਂਸਫਾਰਮਰ, ਇਹ ਧਰਿਆ ਜਾਊਗਾ ਹੁਣ। ਕਰੋ ਚੈੱਕ ਮਿੱਤਰੋ। ਸਾਡਾ ਜੀਤਾ ਵੀ ਆ ਗਿਆ ਜੀ ਸਕੂਲੋਂ, ਜਮਾ ਟਾਈਮ ਕੰਮ ਦੇ ਮੌਕੇ ਤੇ ਆਇਆ ਜੀ। ਹੁਣ ਟਰਾਂਸਫਾਰਮਰ ਧਰਾਊ ਸਾਡੇ ਨਾਲ। ਹੁਣ ਚੱਲੇ ਕਰਮਨ ਨੂੰ ਲੈਣ। ਆਪਣੇ ਜਾਂਦਿਆਂ ਨੂੰ ਆਈ ਖੜੀ ਸੀ ਜੀ ਵੈਨ, ਖੜਾਈ ਖੜਾ ਸੀ ਬਾਈ, ਆਪਾਂ ਨੂੰ ਦੇਖ ਕੇ ਤੋਰ ਲਈ ਸੀ। ਆ ਗਿਆ ਜੀ, ਚੈੱਕ ਕਰੋ ਜੀ, ਆ ਗਿਆ ਕਰਮਨ। ਕਰ ਦੋ। ਚੱਕਦਾ ਜੀ ਹਾਈਡਰਾ ਜਿਹਾ ਫਿਰ। ਹੁਣ ਧਰਨਗੇ ਟਰਾਂਸਫਾਰਮਰ ਨਵਾਂ। ਪਾਤਾ ਜੀ ਸੰਗਲ ਟਰਾਂਸਫਾਰਮਰ 'ਚ। ਦੇਖੋ ਜੀ, ਚੱਕ ਲਿਆ ਜੀ ਟਰਾਂਸਫਾਰਮਰ। ਕੀ ਹੋ ਗਿਆ ਬੱਚੋ? ਹਾਂ, ਤੁਸੀਂ ਟਰਾਂਸਫਾਰਮਰ ਦੇਖਦੇ ਹੋ ਵੀ ਕਿਵੇਂ ਲਾਉਂਦੇ ਨੇ ਭਾਈ, ਹਨਾ? ਡਰਾਈ ਨਾਲ ਧਰਿਆ ਜਾਂਦਾ ਜੀ, ਮਾਰ ਗਿਆ ਜੀ ਸਲਿੱਪ। ਹੁਣ ਉਧਰ ਦੀ ਲਿਆਊਗਾ ਜੀ, ਇੱਧਰ ਦੀ ਧਰ ਕੇ ਚੜ੍ਹਦਾ ਨਹੀਂ ਸੀ ਫਿਰ ਟਰਾਂਸਫਾਰਮਰ ਨਾਲ, ਹੁਣ ਉੱਤੋਂ ਦੀ ਲਿਆਊ।
ਆਪਣੇ ਟਰੈਕਟਰ ਤੇ ਮਸ਼ੀਨ ਨਾ ਮਾਰਨ, ਕਹਿੰਦਾ ਦਾਦੀ।
ਕੌਣ ਕਰ ਦੂ ਐਕਸੀਡੈਂਟ? ਪਟਾਕਾ ਕਿਵੇਂ ਪਿਆ ਸੀ ਟਰਾਂਸਫਾਰਮਰ ਦਾ ਉਹਦੇ? ਡਰਦੇ ਸੀ ਤੁਸੀਂ, ਡਰਦੇ ਹੋ? ਆ ਉੱਤੋਂ ਦੀ ਲਿਆਏ ਨੇ ਵੀਰੇ, ਫਿਰ ਦਿਖਾਉਣੇ ਆ ਤੁਹਾਨੂੰ ਕਿਵੇਂ ਧਰਨਗੇ ਇਹਦੇ ਨਾਲ, ਹਾਈਡਰੇ ਨਾਲ। ਬੰਦ ਕਰ ਲਿਆ ਜੀ। ਚੱਕੋ ਜੀ, ਹੋ ਗਿਆ ਸੈੱਟ ਕੰਮ।
ਇਹਦਾ ਟਾਈਮ ਆ ਲਾਈਟ ਦਾ, ਇਹ 12:30, 8:30 ਨਾ।
ਇਹਦਾ ਟਾਈਮ ਨਹੀਂ ਬਾਈ ਯਾਰ। ਕੱਲ੍ਹ ਕਹਿ ਰਹੇ
ਫੇਰ ਹੱਕਦਾ ਜੀ। ਚਾਹ ਪੀ ਲਓ ਪਹਿਲਾਂ, ਚਾਹ ਪੀਓ। ਚਾਹ ਵੀ ਆ ਗਈ, ਚਾਹ ਵੀ ਆ ਗਈ ਬਾਈ ਬਾਈਆਂ ਨੂੰ।
ਆਹ ਆਪਣੇ ਥੱਲੇ ਪੈਰ ਹੱਲਣਗੇ।
ਸਹੀ ਗੱਲ ਆ।
ਜਿਹੜਾ ਮੈਨੂੰ ਮਿੰਟ ਦਾ ਕੰਮ ਕਹਿ ਜਾਂਦਾ, ਮੈਂ ਕਹਿੰਦਾ ਕਰ ਲਾ ਬਈ।
ਨਹੀਂ, ਠੀਕ ਆ ਯਾਰ, ਕੰਮ ਦਾ ਰੂਲ ਵੀ ਹੁੰਦਾ, ਟਾਈਮ ਲੱਗੂਗਾ, ਕਣਕ ਆਲਦੀ ਕਣਕ ਵਿੱਚ ਜਾਣਾ ਪਊਗਾ।
ਠੀਕ ਹੈ। ਸਾਡਾ ਤਾਂ ਹੱਥ ਹੱਲੂਗਾ ਤਾਂ।
ਭਾਈ ਚਾਹ ਭਾਈ।
ਤੂੰ ਕਿਹੜਾ ਮਾਸੀ ਦਾ ਮੁੰਡਾ ਲੱਗਦਾ।
ਸਹੀ ਗੱਲ ਆ। ਠੀਕ ਹੈ।
ਮੈਂ ਆਉਂਗਾ ਜੀ, ਸ਼ਾਇਦ ਘੰਟੇ ਦੀ ਆ ਜਾਣਾ।
ਚੱਲੇ ਜੀ ਹਥੌੜਾ ਲੈਣਾ, ਹਥੌੜਾ ਚਾਹੀਦਾ ਬਾਈ ਕਹਿੰਦੇ। ਆਹ ਪਿਆ ਜੀ ਹਥੌੜਾ, ਇਹ ਲੈ ਕੇ ਜਾਣਾ, ਇਹ ਲੈ ਕੇ ਜਾਣਾ ਜੀ ਉੱਥੇ, ਇਹਦੀ ਲੋੜ ਆ। ਸੈੱਟ ਕਰ ਦਿੰਦੇ ਨੇ ਜੀ, ਪੂਰੇ ਹਿਸਾਬੀ ਹੁੰਦੇ ਨੇ ਤਾਂ ਬਾਸ ਬੂਸ ਬੋਕੇ ਜਿਹੇ ਪਾ ਕੇ ਉਹਦੀ ਮਿਲਾ ਦਿੰਦੇ ਨੇ ਜੀ ਗਲੀਆਂ ਨਾਲ। ਰੋਜ਼ ਦਾ ਕੰਮ ਆ ਨਾ ਜੀ ਇਹਨਾਂ ਦਾ। ਜਿਸਕਾ ਕੰਮ ਉਸੀ ਕੋ ਸਾਜੇ, ਜਿਹਦਾ ਕੰਮ ਹੁੰਦਾ ਬਾਈ ਉਹਨੂੰ ਹੀ ਸੋਭਦਾ ਫਿਰ। ਪਾ ਲਿਆ ਜੀ ਰੱਸਾ। ਹੁਣ ਦੇਖੋ ਜੀ, ਹੁਣ ਮਿਲਾਉਣਗੇ ਸੱਲ ਨਾਲ ਸੱਲ। ਇੱਧਰੋਂ ਖਿੱਚਿਆ ਜੀ ਬੰਦਿਆਂ ਨੇ।
ਇੱਕ ਆ ਗਿਆ,
ਆ ਗਿਆ, ਆ ਵੀ।
ਇੱਕ ਨਟ ਆ ਗਿਆ ਜੀ। ਹੈਂ?
ਤੰਨੇ ਪੈ ਗਏ, ਤੰਨੀ ਬਥੇਰੇ ਨੇ ਯਾਰ।
ਹੈਂ? ਚਾਰ ਨਟ ਨਹੀਂ ਪੈਂਦੇ ਕਹਿੰਦੇ ਜੀ। ਕਹਿੰਦੇ ਚਾਰ ਨਹੀਂ ਪੈਂਦੇ ਕਹਿੰਦੇ, ਇਹ ਤਾਂ ਉਦੋਂ ਨਹੀਂ ਪਏ ਜੀ ਜਦੋਂ ਧਰਿਆ ਸੀ। ਹੁਣ ਤਾਂ ਪੈਣੇ ਕੀ ਨੇ?
82 ਵੇਲੇ ਦਾ।
82 ਵੇਲੇ ਦਾ ਉਦੋਂ ਨਹੀਂ ਪਏ ਜੀ, ਹੁਣ ਤਾਂ।
ਸਾਰੇ ਪਹੁੰਚ ਗਏ, ਉਹ ਵੀ ਭਾਈ ਟ੍ਰਾਂਸਫਾਰਮਰ ਧਰਤਾ।
ਰਾਜੂ ਵੀ ਪਹੁੰਚ ਗਿਆ ਜੀ। ਰਾਜੂ ਨੂੰ ਪਤਾ ਲੱਗ ਗਿਆ ਵੀ ਧਰਤਾ ਟ੍ਰਾਂਸਫਾਰਮਰ।
ਸਾਰੇ ਮੈਂ ਸਕੀਰਿਆਂ ਚ ਪਹੁੰਚ ਗਏ, ਉਹ ਟ੍ਰਾਂਸਫਾਰਮਰ ਧਰੀ ਜਾਂਦੀ।
ਆਹਾ ਹਾਂ, ਵੀਡੀਓ ਵੀ ਟ੍ਰਾਂਸਫਾਰਮਰ ਉਹ ਧਰਤਾ।
ਹੁਣ ਤੇ ਐਂ ਜੇ ਲੱਗਿਆ, ਮੈਂ ਕਿਹਾ ਜਿਵੇਂ ਬੋਲੀ ਜੇ ਜਾਂਦੇ ਨੇ।
ਸਾਰੇ ਰਿਸ਼ਤੇਦਾਰੀਆਂ 'ਚ ਪਤਾ ਲੱਗ ਗਿਆ ਜੀ। ਅਸੀਂ ਤਾਂ ਫਿਰ ਐਂ ਦੱਸਦੇ ਆਂ ਜੀ ਵਲੌਗ ਬਣਾ ਬਣਾ। ਗੰਦਾ ਕਹਿਣਾ, ਗੰਦਾ ਕਹਿਣਾ ਪ੍ਰੀਤ ਵੀਰੇ ਨੂੰ ਗੰਦਾ।
ਮੈਂ ਖਾਜ ਉਹ ਭੱਜ ਗਿਆ ਡਰਦਾ। ਕਾਸਤੀਆਂ ਵੀਰੇ ਘੋਗੀਆਂ ਜੀਆਂ ਲਾ ਦੀਆਂ ਤਾਰਾਂ ਜੀਆਂ। ਆ ਜਾ, ਛੋਟਾ ਜਿਹਾ ਕੱਟਾ, ਉਹਨੂੰ ਪਾ ਕੇ ਆਈਏ ਕੱਖ। ਆ ਜਾ ਅੱਗੂ, ਆਪਾਂ ਪਾ ਕੇ ਆਈਏ। ਸਾਡਾ ਕੱਟਾ ਤੇਰਾ ਦੋਸਤ ਬਣ ਜਾਊਗਾ ਫਿਰ, ਠੀਕ ਹੈ? ਸੰਗਲ ਫੜ ਕੇ, ਓਕੇ। ਉਹ ਬੈਠੇ ਆ ਸਾਡੇ ਪਿਆਰੇ ਪਿਆਰੇ ਕੱਟੂ। ਦੇਖ ਦੇਖ ਜੀ, ਸਾਡੇ ਕੱਟੂਆਂ ਨੂੰ ਕੱਖ ਪਾਉਣ ਆਇਆ ਜੀ ਅੱਗੂ। ਆਹ ਬੈਠੇ ਜੀ ਪਿਆਰੇ ਕੱਟੇ। ਪਾ ਦੇ, ਖਵਾ ਦੇ, ਖਵਾ ਦੇ। ਕਿਹੜਾ ਲਏਂਗਾ ਤੂੰ? ਖਵਾ ਦੇ, ਖਵਾ ਦੇ।
ਤੂੰ ਵੱਡਾ ਲੈ।
ਉਹ ਖਾਣ ਲੱਗ ਗਿਆ ਓਏ। ਉਹ ਤੇਰੀ, ਉਹ ਮੱਝ ਖਾ ਗਈ। ਉਹ ਬੜੀ ਪਿਆਰੀ ਮੱਝ ਆ ਯਾਰ, ਮੱਝ ਤੋਂ ਦੋਸਤ ਬਣ ਗਈ ਯਾਰ, ਅਭੀ ਦੀ ਦੋਸਤ ਬਣ ਗਈ।
ਖਾ ਲਾ, ਖਾ ਲਾ।
ਫੜਾ ਦੇ। ਉਹ ਖਾ ਗਈ ਓਏ ਯਾਰ, ਅਭੀ ਦੀ ਦੋਸਤ ਬਣ ਗਈ ਯਾਰ। ਓਏ, ਉਹ ਜੀਭ ਲਾਤੀ ਸੀ ਉਹ। ਕੱਟਾ ਦਾ ਯਾਰ ਦੋਸਤ ਬਣਦਾ ਨਹੀਂ। ਓ ਯਾਰ, ਓਏ ਨਾ ਲੱਪਲ ਨਾ ਮਾਰ ਮੱਝ ਦੇ। ਓਏ ਇੱਧਰ ਸਿੰਗ ਨਾ ਮਾਰੇ ਮੱਝ। ਚਲੋ ਚੱਲੀਏ ਯਾਰ, ਮੱਝ ਤਾਂ ਸਿੰਗ ਮਾਰ ਸਕਦੀ ਹੈ। ਉਹ ਭੱਜ ਗਿਆ, ਉਹਦਾ ਦਾਦਾ ਆ ਗਿਆ ਓਏ। ਉਹ ਭੱਜ ਗਿਆ ਦਾਦੇ ਕੋਲੇ ਓਏ। ਹੈਂ, ਕਿੱਥੇ ਨੇ ਕੱਖ ਹੋਰ? ਉਹ ਮੋਤੀ ਤਾਇਆ ਗਾਲਾਂ ਦੇਊਗਾ। ਉਹ ਕਹਿੰਦਾ ਸਾਡੇ ਕੱਖ ਨੇ, ਤੂੰ ਪ੍ਰੀਤ ਕੇ ਮੈਸਾਂ ਨੂੰ ਕਿਉਂ ਪਾਉਣਾ, ਸਾਡੀਆਂ ਮੈਸਾਂ ਨੂੰ ਪਾ ਦੇ। ਲਾ ਤੀਆਂ ਜੀ ਤਾਰਾਂ, ਲਾ ਤੇ ਜੋੜ ਪਾਈਆਂ ਨੇ, ਲਾ ਦੇ ਜੀ ਫਿਊਜ਼ ਵੀ। ਆ ਖਾਲੀ ਚਲਾ ਦਿਓ ਜੀ ਘੰਟਾ ਕਹਿੰਦੇ, ਤਾਰਾਂ ਤੂਰਾਂ ਕੱਸਤੀਆਂ। ਆਟੋਮੈਟਿਕ ਤਾਂ ਬੰਦ ਨੇ।
ਤੜਕੇ 3 ਵਜੇ ਚਲਾਵਾਂਗੇ, ਤੜਕੇ 4 ਵਜੇ ਚਲਾਈ। ਤੜਕੇ 4 ਵਜੇ ਮੱਥਾ ਟੇਕਣਾ ਰਾਜੂ ਨੇ ਆ ਕੇ। ਪੁਰਾਣਾ ਪਾਪੀ ਹੈ।
ਰਾਜੂ ਨੂੰ ਕਹਿੰਦੇ ਪੁਰਾਣਾ ਪਾਪੀ ਹੈ ਜੀ ਇਹ।
ਕੋਈ ਨਾ ਕੋਈ ਦਾਅ ਲੈ ਲੈ।
ਆਹ ਨਹੀਂ ਦੱਸਦਾ ਜੀ ਰਾਜੂ, ਇਹ ਅਸੂਲ ਨੇ ਰਾਜੂ ਦੇ।
ਉਹਦਾ ਸਿਰੇ ਲਾ ਦਿੰਦਾ, ਰੌਣਕੀ ਬੰਦਾ ਹੈ।
ਆ ਤਾਂ ਗਿਆ ਮੈਂ ਉੱਥੇ, ਉਹ ਧਰਨ ਲੱਗ ਗਏ ਸੀ ਟਰਾਂਸਫਾਰਮਰ ਜਾਂ ਉਹਦੀ ਵੀਡੀਓ ਜਿਹੀ ਬਣਾਉਣ ਲੱਗ ਗਿਆ। ਹਾਂ।
ਵਧੀਆ ਧਰਤਾ?
ਹਾਂ, ਵਧੀਆ।
ਕਾਹਦੇ ਨਾਲ ਧਰਿਆ?
ਉਹ ਹਾਈਡਰੋਜਨ ਨਾਲ। ਚੱਲ ਰਿਹਾ ਜੀ ਮਣਕਣਿਆਂ ਦਾ ਕੰਮ ਮਾਰੋ ਮਾਰ। ਇਹ ਸਾਡੇ ਵੀ ਪੂਰਾ ਚੱਲ ਰਿਹਾ ਜੀ, ਬਿਜ਼ਨਸ ਫੈਲ ਰਿਹਾ ਹੈ, ਵੱਧ ਰਿਹਾ ਅੱਗੇ ਗਾਹਾਂ ਦੀ ਗਾਹਾਂ।
ਤੇਰੇ ਹੱਥ ਲੱਗਿਆ ਹੋਇਆ ਯਾਰ। ਪੇਮੈਂਟ ਦਾ ਕੰਮ ਆ ਨਾ ਅੱਜ ਤਾਂ, ਪੇਮੈਂਟ ਕਢਾ ਕੇ ਲਿਆਉਣੀ ਹੈ ਜੀ।
ਕਿੰਨੇ ਟਾਈਮ ਦਾ ਜਾਣੀ?
ਆਪਾਂ ਕੀ ਉੱਥੇ ਪਾਉਣਾ ਘਰ HDFC ਦਾ ਜੀ ਪੇਟੀਐਮ ਹੈ।
ਮੈਂ ਸੁਣਾ ਜ਼ੋਰ ਵਾਲਾ ਬਾਹਲਾ ਰਹਿੰਦਾ ਰਸ਼।
ਹਾਂ, ਪੈਸੇ ਹੀ ਬਾਹਲਾ ਲੋਕਾਂ ਕੋਲੇ। HDFC 'ਚ ਤਾਂ ਹੈ ਨਹੀਂ ਸੀ ਕੈਸ਼ ਜੀ, ਕਹਿੰਦੇ ਪਾਉਣ ਵਾਲਾ ਹਾਲੇ। ਹੁਣ ਪੰਜਾਬ ਨੈਸ਼ਨਲ 'ਚ ਦੇਖਦੇ ਆ ਜੀ, ਉੱਥੇ ਵੀ ਚੱਲਾਂਗੇ।
ਉਹਦੇ ਗਾਹਾਂ ਨੇ ਆਪਣੇ ਗਾਹਾਂ ਵੱਲ ਚੱਲਦੇ ਹਨਾ।
ਪੰਜਾਬ ਨੈਸ਼ਨਲ 'ਚ ਕੀ ਪਤਾ ਨਿਕਲ ਹੀ ਆਉਣਾ ਇੱਥੇ।
ਆਹੋ।
ਆ ਖੜਾ ਬਾਈ ਵੀ, ਇਹ 'ਚ ਵੀ ਨਹੀਂ ਹੈਗਾ ਜੀ। ਨਹੀਂ ਆ ਉਹ ਦੀਪ ਢਾਬੇ ਵਾਲੇ ਕੋਲੇ, ਉਹ 'ਚ ਤਾਂ ਹੁੰਦੇ ਹੀ ਹੁੰਦੇ ਨੇ,
ਉਹ ਕਿੰਨੇ
ਉਹ ਤਾਂ ਹੁੰਦੇ ਨੇ ਉੱਥੇ ਤਾਂ ਫਿਰ ਬਾਹਲੇ ਗਾਹਕ ਆਉਂਦੇ ਨਾ।
ਉਹ ਤਾਂ ਆਪ ਵੀ ਹੈ ਨਾ।
ਇੱਥੇ ਵੀ ਹੈਗਾ ਪੰਜਾਬ ਐਂਡ ਸਿੰਧ ਦਾ, ਆ ਵੀ ਹੈ, ਦੇਖ ਲੈਨੇ ਆ।
ਦੇਖਾ ਦੇਖੇਗਾ।
ਹੁਣ ਚੱਲੇ ਜੀ ਇਹ 'ਚ ਪੰਜਾਬ ਐਂਡ ਸਿੰਧ 'ਚ, ਇਹ ਦੇਖਦੇ ਆ ਜੇ ਕੱਢੂ। ਪੰਜਾਬ ਸਿੰਧ 'ਚੋਂ ਵੀ ਹੈ ਨਹੀਂ ਗੇ ਜੀ, ਤੁਹਾਨੂੰ ਸਾਰੀ ਚੈੱਕ ਕਰਾਵਾਂਗੇ। ਹਾਂ, ਆ ਸੀ ਇੱਥੇ ਦੇਖ ਲੈ, ਇੱਥੇ ਦੇਖ ਲਈਏ, ਹੈ ਵੀ ਆ PNB ਦਾ, ਇਹ 'ਚ ਦੇਖ ਲਈਏ, ਕੀ ਪਤਾ ਇਹ 'ਚ ਮਿਲ ਹੀ ਜਾਣ। ਉਹ ਖੜੇ ਨੇ ਬੰਦੇ। 10-10 ਦੇ ਕੱਢ ਦਈਏ ਯਾਰ। ਆ ਤੈਨੂੰ ਮੈਂ ਦੱਸਦਾ ਫਿਰ, ਆਪਣਾ ਇਹ ਤਾਂ 10-10 ਕੱਢੂ ਫਿਰ,
ਚੱਲ ਫਿਰ ਉਹ 10 12 ਚ ਕੱਢੂ।
10-10 12 ਚ ਕੱਢੂ ਫਿਰ। ਇੱਥੇ ਮੈਂ ਕਢਾ ਕੇ ਦੇਖ ਲਾਂ ਵੀ ਕਿੰਨੇ ਕੁ ਕੱਢਦੀ ਆ ਇਹ, ਉਸ ਤਾਂ ਕਢਾਈਏ।
ਚੱਲ ਆਓ ਦੇ
SBI ਚ ਆ ਗਏ ਜੀ ਫਿਰ, ਆਹ ਜਿਹੜੀ ਹਸਪਤਾਲ ਦੇ ਚ ਬਣੀ ਆ। 10-10 ਕੱਢੂ। ਆ ਜਾ, ਆ ਜਾ ਫਿਰ,
ਪੜਾਈ ਮੇਰਾ
ਗਿਣ ਲਿਆ ਕਰ। ਕਿੰਨਾ ਹੋ ਗਿਆ ਜੀ?
80 ਹੋ ਗਿਆ।
80। ਹਾਂ, ਭੈਣ ਚੋਦੀ ਕੱਟ ਨਹੀਂ ਰਹੀ।
ਬਸ ਚੱਲੀਏ
ਆ ਬਸ ਆ ਦੇਖ ਲਈਏ ਭਰ ਕੇ, ਵੱਧ ਨਿਕਲ ਜੂ 10,000 ਫਿਰ ਕੀ ਹੁੰਦਾ।
ਨਾ, ਫਿਰ ਹਿਸਾਬ ਜਾ ਰਹਿੰਦਾ ਹੈ।
ਹੋ ਗਈ ਲਿਮਟ ਬੰਦ ਕਹਿੰਦੀ ਤੁਹਾਡੀ ਪੂਰੀ ਹੋ ਗਈ।
ਅੱਛਾ ਦੇਤਾ ਆ ਜਾ।
ਹਾਂ ਦੇਖ, ਕਹਿੰਦੀ ਲੱਖ ਕਢਾ ਲਿਆ ਤੁਸੀਂ, ਇਹ ਤੋਂ ਬਾਅਦ ਨਹੀਂ ਨਿਕਲਦੇ। ਇੰਨਾ ਕੰਪਿਊਟਰ ਨੇ ਨਾ ਭੈੜੇ ਨੇ।
ਇਹ ਤਾਂ ਉਹ ਹੈ ਨਾ।
ਬਾਏ ਕੱਲਾ ਇਹ ATM ਕੰਮ ਆਇਆ ਆਪਣੇ, ਇਹ ਵੀ 10-10 ਕਰਕੇ।
ਇਹ ਰਬੜ
ਆ ਜਾ
ਰਬੜ ਲਾ ਲਾ।
ਲਾ ਲਾ
ਰਬੜ ਹੋਰ ਤਾਂ ਨਹੀਂ।
ਬਾ ਘਰੀ ਲਾ ਲਈ ਯਾਰ। ਹੁਣ ਆਪਾਂ ਕਰਨੀ ਹੈ ਬੈਲੈਂਸ ਇਨਕੁਆਇਰੀ ਜੀ। 3,48,000।
ਇਹ ਸਾਡੇ ਪਾਪੜ ਦਾ ATM card ਆ ਜੀ, ਉਹਦੇ ਖਾਤੇ 'ਚ ਨੇ 3,48,000। ਕੰਮ ਕਰਦਾ ਨਾ ਫਿਰ ਮੁੰਡਾ, ਪੈਸੇ ਤਾਂ ਹੋਣੇ ਨੇ।
ਉੱਥੇ ਦੀ ਕਿਹੜਾ ਵੀਜ਼ਾ ਲਾਦਾ।
ਹਨੇਰਾ ਹੋ ਗਿਆ ਜੀ ਪਾਪੜ ਕੇ ਘਰੀ ਅੱਜ। ਪਾਪੜ ਸੁਨੇਹਾ ਆ ਗਿਆ ਅੱਜ ਟਾਈਮ ਨਾਲ ਹੀ। ਉਹ ਮੈਂ ਇਹੋ ਜਿਹੇ ਵੇਲੇ ਵਿਊ ਜਿਹਾ ਕਿੰਨਾ ਤਕੜਾ ਹੁੰਦਾ ਨਾ, ਦੇਖੋ ਗਿਫਟੀ ਲਾਲ ਲਾਲ ਜਿਹਾ। ਦੇਖੋ ਜੀ ਬੱਬੂ ਸਾਡਾ ਕੱਦ ਵਧਾਉਂਦਾ, ਲਮਕਦਾ
ਦੇਖੋ ਜੀ, ਇਹ ਫਿਰ ਐਂ ਪ੍ਰੈਕਟਿਸ ਕਰਦਾ।
ਪ੍ਰੈਕਟਿਸ ਕਾਹਦੀ ਹੁਣ ਨਾ
ਤਾਂ ਡੰਡ ਲਾ ਕੇ ਦੇਖੀ, ਲੱਗਦਾ ਕੋਈ?
ਡੰਡ ਤਾਂ ਫਿਰ ਦੂਜੀ ਦਿਨ ਲਾਉਣਾ।
ਲਾ।
ਸਾਲੇ ਕਰ ਲੈਣ ਦੇ, ਖੜ ਲੈਣ ਦੇ ਇੱਕ ਦਿਨ।
ਹਾਂ, ਲੱਗਦਾ ਨਹੀਂ।
ਸਵੇਰੇ ਵਾਲੇ ਲਾਤੇ ਸੀ।
ਹਾਂ, ਲਾਤੇ ਸੀ। ਉਹ ਤੇਰੀ, ਭੈੜਾ ਬੰਦਾ ਜੀ, ਖਤਰਨਾਕ।
ਸਵੇਰੇ ਲਾਤੇ ਸੀ ਮੈਂ 10।
ਅੱਛਾ ਜੀ, 10 ਲਾਤੇ ਸੀ ਵੀਰੇ।
ਹਾਂ, ਸਵੇਰੇ ਆ ਜੀ, ਸਵੇਰੇ ਲਾ ਕੇ ਦਿਖਾਉਂਗਾ।
ਆ ਠੀਕ ਆ, ਤੜਕੇ ਉੱਠ ਕੇ ਲਾਉਣਾ ਨਾ?
ਹਾਂ।
ਚੱਲ।
ਆਹ ਸੰਦ ਖੜੇ ਸਾਡੇ।
ਦੇਖੋ ਜੀ, ਸਾਡੀ ਚਾਚੀ ਸੰਨੀ ਕਰਦੀ ਹੁੰਦੀ ਹੈ। ਚਾਚੀ ਕੇ ਕਾਖਾ?
ਸੰਨੀ।
ਸੰਨੀ ਕਰਦੀ ਹੈ ਜੀ। ਦੇਖੋ, ਰਾਤ ਨੂੰ ਇਹੋ ਜਿਹੇ ਵੇਲੇ ਐਂ ਰਹਿੰਦੇ ਨੇ ਕੰਮ ਬਈ ਸਾਡੇ ਜੱਟਾਂ ਦੀਆਂ ਬੁੜੀਆਂ ਨੂੰ। ਇਹ ਜ਼ਿੰਦਗੀ ਹੈ ਸਾਡੀ।
ਆ ਲੈ ਇੱਧਰ।
ਚਲੋ।
ਹਲੇ ਆਪਣਾ ਕਦੋਂ ਕੋਈ ਕੰਮ ਚੱਲੂ ਇਹ?
ਓਏ ਆਪਣਾ ਚੱਲ ਪੂ ਜੀ। ਹੁਣ ਚੱਲੇ ਆਂ ਜੀ ਆਪਾਂ ਸੈਰ ਕਰਨ, ਪਹੀ 'ਚ ਗੇੜਾ ਕੱਢਣ। ਸਾਰੇ ਬੰਦੇ ਸਾਡੇ, ਬੱਬੂ ਸਾਡਾ। ਕਰੋ ਬੱਬੂ, ਹਾਏ ਕਰੋ ਦਰਸ਼ਕਾਂ ਨੂੰ।
ਹਾਏ।
ਕਰਮਨ ਵੀ ਕਹਦੇ। ਚਾਚਾ ਕਹ ਗੁੱਡ ਨਾਈਟ ਦੋਸਤੋ।
ਗੁੱਡ ਨਾਈਟ ਦੋਸਤੋ।
ਗੁੱਡ ਨਾਈਟ ਦੋਸਤੋ।
ਗੁੱਡ ਨਾਈਟ ਦੋਸਤੋ।
ਓਕੇ ਜੀ, ਓਕੇ। ਤੂੰ ਵੀ ਕਹਿ ਓਏ।
Good night friends.
ਹਾਂ, ਇਹ ਮੁੰਡਾ ਥੋੜਾ ਜਿਹਾ ਪੜ੍ਹਿਆ ਲਿਖਿਆ ਜੀ, ਇਹ ਫਰੈਂਡ ਚ ਕਹਿੰਦਾ। ਚੰਗਾ ਵੀ।
ਬਾਏ।
ਬਾਏ।
ਕਹਿੰਦਾ ਧਾਰ ਚੋਣੀ ਆਉਂਦੀ ਹੈ, ਮਹਾ ਮੈਨੂੰ ਤਾਂ ਧਾਰ ਚੋਣੀ ਆਉਂਦੀ।
ਹਾਂ, ਚੰਗਾ ਚਾਚਾ, ਚੱਲਿਆ ਫਿਰ।
ਹਾਂ ਜੀ, ਹਾਂ।
ਓਕੇ ਜੀ, ਓਕੇ।
ਮਹਾ ਮੈਨੂੰ ਤਾਂ ਧਾਰ ਕਿਹੜੀ ਚੋਣੀ ਆਉਂਦੀ ਹੈ।
ਸਾਰੇ ਬੋਰੀ ਮਾਰੇ ਹੋਏ ਨੇ ਭਾਂਡੇ। ਹਾਂ, ਇਹਦੀ ਪਾਂਚੇ ਮਾਰੇ ਹੋਏ ਨੇ ਜੀ। ਹਾਂ, ਚਲੋ ਓਏ।